SHARRY MAAN ਦੇ ਫੈਨਾਂ ਵਾਸਤੇ ਬੜੀ ਚੰਗੀ ਖਬਰ ਹੈ। ਸ਼ੈਰੀ ਮਾਨ ਵਾਪਸ ਪੰਜਾਬ ਦੇ ਵਿੱਚ ਮੁੜ ਆ ਚੁੱਕਿਆ ਹੈ ਤੇ PARMISH VERMA ਦੇ ਨਾਲ ਜਿਹੜਾ ਰੌਲਾ ਚੱਲਣ ਦਿਆ ਸੀਗਾ, ਉਸ ਤੋਂ ਬਾਅਦ ਜਿਹੜੇ ਇੱਕ ਦੋ ਹੋਰ ਸਿੰਗਰਾਂ ਦੇ ਜਿਨ੍ਹਾਂ ਦੇ ਹਾਲੇ ਤੱਕ ਕਿਸੇ ਨੂੰ ਨਾਮ ਨਹੀਂ ਪਤਾ, ਸ਼ਾਇਦ ਉਹਦੇ ਵਿੱਚ ਗੁਰਦਾਸ ਮਾਨ ਦਾ ਵੀ ਜਿਹੜਾ ਕਿ ਨਾਮ ਵੱਜਦਾ ਸੀਗਾ, ਜਿਹਦੇ ਨਾਲ ਸ਼ੈਰੀ ਮਾਨ ਦਾ ਜਿਹੜਾ ਕਿ ਥੋੜ੍ਹਾ ਬਹੁਤਾ ਰੌਲਾ ਗੋਲਾ ਹੋਇਆ ਸੀਗਾ। ਪਰ ਉਸ ਤੋਂ ਬਾਅਦ ਸਭ ਕੁਝ ਭੁਲਾ ਕੇ ਇੱਕ ਵਾਰ ਫਿਰ ਸ਼ੈਰੀ ਮਾਨ ਜਿਹੜਾ ਕਿ ਵਾਪਸ ਪੰਜਾਬ ਦੇ ਵਿੱਚ ਆ ਚੁੱਕਿਆ ਹੈ। ਤੇ ਉਸ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ ਸ਼ੈਰੀ ਮਾਨ ਹੁਣ ਐਲਬਮ ਕੱਢਦਾ ਜਾਂ ਸਿੱਧੀ ਜਾਂ ਗਾਣੇ ਕੱਢਦਾ ਹੈ, ਕਿਉਂਕਿ ਸ਼ੈਰੀ ਮਾਨ ਦੀ ਇੱਕ ਵੀਡੀਓ ਜਿਹੜੀ ਕਿ ਅਸੀਂ ਪਹਿਲਾਂ ਵੀ ਆਪਣੇ ਚੈਨਲ ਦੇ ਉੱਪਰ ਅਪਲੋਡ ਕੀਤੀ ਸੀਗੀ, ਉਹਦੇ ਵਿੱਚ ਉਹਨੇ PARMISH VERMA ਦੇ ਕੋਲੋਂ ਤੇ ਜਿਨ੍ਹਾਂ ਨਾਲ ਉਹਦੀ ਲਾਗ ਡਾਟ ਚੱਲਣ ਦੀ ਸੀਗੀ ਉਹਨਾਂ ਦੇ ਕੋਲੋਂ ਜਿਹੜੀ ਕਿ ਉਹ ਮਾਫੀ ਮੰਗੀ ਸੀਗੀ। ਪਰ ਹੁਣ ਇਹਦੇ ਵਿੱਚ ਇਹ ਸਾਫ਼ ਨਹੀਂ ਹੁੰਦਾ ਵੀ ਸ਼ੈਰੀ ਮਾਨ ਹੁਣ ਆਇਆ ਆ ਤੇ ਐਲਬਮ ਕਰੇਗਾ ਜਾਂ ਗਾਣੇ ਕਰੇਗਾ, ਕਿਉਂਕਿ ਸ਼ੈਰੀ ਮਾਨ ਦੇ ਉਸ ਵੀਡੀਓ ਦੇ ਵਿੱਚ ਉਹਦਾ ਇਹ ਬਿਆਨ ਸੀਗਾ ਕਿ ਅਸੀਂ ਜਲਦੀ ਕੁਝ ਵੱਡਾ ਜਿਹੜਾ ਕਿ ਪ੍ਰੋਜੈਕਟ ਕਰਾਂਗੇ, ਉਹਦੇ ਵਿੱਚ ਸਾਰੇ ਪੰਜਾਬ ਨੂੰ ਇੱਕ ਵਾਰ ਫਿਰ ਪੁਰਾਣਾ ਸ਼ੈਰੀ ਮਾਨ ਦਿਖੇਗਾ। ਇਹ ਕਹਿਣਾ ਸੀਗਾ ਸ਼ੈਰੀ ਮਾਨ ਦਾ। ਹੁਣ ਇਹ ਦੇਖਣਾ ਹੋਵੇਗਾ ਪੰਜਾਬ ਦੇ ਵਿੱਚ ਆਉਣ ਦੇ ਕਰਕੇ ਉਹਦੇ ਕਿੰਨੇ ਜਿਹੜੇ ਕਿ ਦੋਸਤ ਸੀਗੇ, ਜਿਹੜੇ ਪਹਿਲਾਂ ਵਾਲੇ ਸੀਗੇ, ਉਹਦੇ ਨਾਲ ਖੜ੍ਹਦੇ ਆ, ਜਾਂ ਜਿੰਨੇ ਵੀ ਗਾਣੇ ਸ਼ੈਰੀ ਮਾਨ ਹੁਣ ਬਣਾਉਂਦਾ ਆ ਉਹਦੇ ਵਿੱਚ ਪੰਜਾਬ ਵਾਲਿਆਂ ਦੀ ਕਿੰਨੀ ਕੁ ਰੁਚੀ ਰਹਿੰਦੀ ਆ। ਕਿਉਂਕਿ ਜੇਕਰ ਆਪਾਂ YouTube 'ਤੇ ਹਾਲੇ ਵੀ ਸ਼ੈਰੀ ਮਾਨ ਦਾ ਕੋਈ ਗਾਣਾ ਸੁਣਦੇ ਹਾਂ ਜਾਂ ਸ਼ੈਰੀ ਮਾਨ ਦੀ ਕੋਈ ਗੱਲ ਵੇਖਦੇ ਹਾਂ ਤੇ ਉਹਦੇ ਵਿੱਚ ਲਿਖਿਆ ਹੁੰਦਾ ਐਨੀ ਪਰਸਨ 2026, ਕਿ ਤੁਸੀਂ 2026 ਦੇ ਵਿੱਚ ਉਹਨਾਂ ਗਾਣਿਆਂ ਨੂੰ ਸੁਣਿਆ, ਕਿ ਮੇਰੇ ਵਰਗਾ ਕੋਈ ਹੋਰ ਵੀ ਹੈਗਾ ਜਿਹੜਾ 2026 ਦੇ ਵਿੱਚ ਸ਼ੈਰੀ ਮਾਨ ਦੇ ਗਾਣਿਆਂ ਨੂੰ ਸੁਣਨ ਦਿਆ। ਇੱਦਾਂ ਦੇ ਕਮੈਂਟ ਜਿਹੜੇ ਕਿ ਕਾਫੀ ਜ਼ਿਆਦਾ ਸ਼ੈਰੀ ਮਾਨ ਦੇ ਗਾਣਿਆਂ ਦੇ ਥੱਲੇ ਤੁਸੀਂ ਹਾਲੇ ਵੀ ਜਾ ਕੇ ਦੇਖ ਸਕਦੇ ਹੋ। ਇਹ ਕੋਈ ਫੇਕ ਨਹੀਂ ਹੈਗਾ, ਉਹ ਰੀਅਲ ਜਿਹੜਾ ਕਿ ਇੱਕ ਮੈਂ ਕਹਿ ਸਕਦਾ ਸਿੱਧੂ ਮੂਸੇਵਾਲੇ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਸ਼ੈਰੀ ਮਾਨ ਇੱਕ ਇੱਦਾਂ ਦਾ ਪੁਰਾਣਾ ਬੰਦਾ ਆ ਜਿਹਦੇ ਗਾਣੇ ਹਾਲੇ ਤੱਕ ਜਿਹੜੇ ਕਿ ਉਹ ਵੱਜਦੇ ਨੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਸ਼ੈਰੀ ਮਾਨ ਦੇ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਅਪਡੇਟਾਂ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਾਂ ਯਾਨੀ ਕਿ ਅਸੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਹੋਰ ਅਪਡੇਟ ਦੇ ਨਾਲ।